ਕਿਹੜੇ ਹੋਏ ਆ? ਹੋਏ ਆ ਕੋਈ? ਪਰ ਅਸਲ ਵਿੱਚ ਕੀ ਆ, ਸਾਡੇ ਮਨ ਵਿੱਚ ਇਹ ਆ ਵੀ ਇਹ ਬੈਠੇ ਆ, ਵੱਡੀ ਗੱਡੀ ਆ, ਵੱਡਾ ਸੋਫਾ ਲੱਗਿਆ, ਚਾਰ ਤੌਲੀਏ ਇੱਧਰ ਨੇ, ਸਾਡੇ ਦਿਮਾਗ 'ਚ ਉਹ ਚੀਜ਼ ਬੈਠੀ ਹੋਈ ਆ ਨਾ। ਅਸਲ ਵਿੱਚ ਅਸੀਂ ਆਪ ਕਰਨਾ ਨਹੀਂ ਨਾ ਚਾਹੁੰਦੇ ਕੁਝ ਵੀ। ਤੁਸੀਂ ਮੈਨੂੰ ਐਂ ਦੱਸੋ, ਜਦੋਂ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਆ, ਉਹ ਇਹ ਕਹਿੰਦੇ ਵੀ ਕਿਸੇ ਬਾਬੇ ਦੇ ਡੇਰੇ ਜਾਓ? ਕਦੇ ਨਹੀਂ ਨਾ ਕਹਿੰਦੇ। ਉਹ ਕਹਿੰਦੇ ਆ ਤੁਸੀਂ ਸ਼ਬਦ ਦਾ ਅਭਿਆਸ ਕਰੋ, ਰਹਿਤ ਮਰਿਆਦਾ ਦੇ ਪੱਕੇ ਹੋਵੋ। 90% ਸਿੱਖ ਅੱਜ ਦੇ ਸਮੇਂ 'ਚ ਨਿਤਨੇਮ ਨਹੀਂ ਕਰਦੇ, 90% ਬਿਲਕੁਲ।
ਅੰਮ੍ਰਿਤਧਾਰੀ ਵੀ।
ਕੋਈ ਉਂਗਲਾਂ ਤੇ ਗਿਣਨ ਜਾਣ ਵਾਲੇ ਹੋਣਗੇ ਜਿਹੜੇ ਨਿਤਨੇਮ ਨਾਲ ਜੁੜੇ ਹੋਏ ਨੇ, ਨਹੀਂ ਕਰਦੇ। ਵੱਡੇ ਵੱਡੇ ਸੰਤ ਨਹੀਂ ਨਿਤਨੇਮ ਕਰਦੇ, ਨਹੀਂ ਕਰਦੇ।
ਨਹੀਂ ਕਰਦੇ,
ਇਸੇ ਕਰਕੇ ਤਾਂ ਕੌਮ ਦੇ ਹਾਲਾਤ ਨੇ। ਬਾਬਾ ਅਤਰ ਸਿੰਘ ਮਹਾਰਾਜ ਨੇ ਜਿਹੜੇ ਬੋਲ ਬੋਲਤੇ, ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਨੇ ਜਿਹੜੇ ਬੋਲ ਬੋਲਤੇ, ਉਹਨਾਂ ਦੇ ਬੋਲਾਂ 'ਚ ਕੀ ਸੀ ਐਸਾ ਜਿਹੜੇ ਲੋਕ ਮਤਲਬ ਜਾਨਾਂ ਵਾਰਨ ਵਾਸਤੇ ਤਿਆਰ ਹੁੰਦੇ ਸੀ। ਤੁਸੀਂ ਬਾਬਾ ਜਰਨੈਲ ਸਿੰਘ ਜੀ ਦੀ ਗੱਲ ਕਰੋ, ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼, ਉਹ ਕਹਿੰਦੇ ਜਿੱਥੇ ਆਪਣੀ ਤਕਰੀਰ ਦੇ ਦਿੰਦੇ ਸੀ, ਜਿੱਥੇ ਪ੍ਰਚਾਰ ਕਰਦੇ ਸੀ, ਨੌਜਵਾਨ।